ਸਾਡੇ ਖਿਡਾਰੀ ਹੈ ਜਰਮਨ, ਉਹਨਾਂ ਨੂੰ ਬਹੁਤ troll ਵੀ ਕੀਤਾ ਗਿਆ ਕਿ ਕਹਿੰਦੇ ਉਹਨਾਂ ਦੇ ਬਾਲ ਲੱਗ ਗਈ ਲੈਗ ਤੇ ਔਰ ਇਸ ਕਰਕੇ ਸਾਡਾ ਸਿਲਵਰ ਚਲਾ ਗਿਆ।
ਨਹੀਂ, ਉਹ ਦੇਖੋ, ਅਲਟੀਮੇਟਲੀ ਕਈ ਵਾਰੀ ਮੇਰੇ ਵਰਗੇ ਨੇ ਗੁੱਲੀ ਡੰਡਾ ਵੀ ਨਹੀਂ ਖੇਡਿਆ ਹੁੰਦਾ, ਫਿਰ ਉਹ ਵੀ ਕਮੈਂਟ ਕਰਨ ਡਿਆ ਹੁੰਦਾ। ਸਾਡੇ ਤਾਂ ਇੱਦਾਂ ਦਾ ਰਿਵਾਜ ਹੀ ਬਣ ਗਿਆ। ਜਦੋਂ ਗਰਾਊਂਡ ਦੇ ਵਿੱਚ ਹੁੰਦਾ ਤੇ ਬਹੁਤਿਆਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਹੁੰਦੀਆਂ, ਕਿਉਂਕਿ ਦੇਖੋ ਨਾ, 142 ਕਰੋੜ ਦਾ ਦੇਸ਼ ਆ ਤੇ ਪਾਰਟੀਸਪੇਸ਼ਨ ਸਾਡੀ ਹੈਗੀ 100 117 ਪਲੇਅਰਾਂ ਦੀ, ਤੇ ਕਰੋੜ ਮਗਰ ਇੱਕ ਵੀ ਹੈ ਨਹੀਂ। ਤੇ ਫਿਰ ਜੇ ਉਹ ਬਹੁਤੇ ਚੰਗੇ ਹੁੰਦੇ ਜਿਹੜੇ <laughs> troll ਕਰਦੇ ਆ, ਤੇ ਫਿਰ ਉਹ ਕਿਉਂ ਨਹੀਂ ਟਰਾਈ ਕਰਦੇ? ਕਈ ਵਾਰੀ ਨਾ ਕਮੈਂਟ ਕਰਨ ਲੱਗਿਆ ਵੀ ਹਾਂਜੀ ਅੱਛਾ, ਸਾਡੇ ਤਾਂ ਜਿਹੜੇ, ਮੈਂ ਤਾਂ ਹੁਣ ਪੋਲੀਟੀਕਲ ਬੰਦੇ ਵੀ ਦੇਖਦਾ, ਉਹਨਾਂ ਨੂੰ ਐ ਲੱਗਦਾ ਵੀ ਇਹ ਕਿਹੜੀ ਗੱਲ ਆ, ਅੱਛਾ ਗੱਲ ਆ ਤੇ ਤੁਸੀਂ ਕਰਕੇ ਦਿਖਾ ਲਓ। ਤਾਂ ਕਮੈਂਟ ਕਰਨ ਨੂੰ ਤਾਂ ਬਹੁਤ ਕੁਝ ਕਰਦੇ ਆ, ਟਰੋਲਿੰਗ ਬਹੁਤ ਕਰਦੇ ਆ ਵੀ ਉਹ ਜੀ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਹੋਣਾ ਚਾਹੀਦਾ ਸੀ। ਕਈ ਮੇਰੇ ਵਰਗੇ ਤਾਂ ਉਹ ਜਿਹੜਾ ਰਸ਼ੀਆ ਯੂਕਰੇਨ ਦੀ ਵਾਰ ਆ, ਲੰਘੇ ਰਾਜਪੁਰਾ ਨਹੀਂ ਹੁੰਦੇ ਤੇ ਕਮੈਂਟ ਉਹਦੇ 'ਤੇ ਕਰਨ ਡਏ ਹੁੰਦੇ ਵੀ ਇੱਦਾਂ ਕਰਨਾ ਚਾਹੀਦਾ ਸੀ। ਅਗੇਂਸਟ I think England, ਉਹਦੇ ਵਿੱਚ ਜਿਹੜਾ ਰੈੱਡ ਕਾਰਡ ਹੋਇਆ, ਉਹ ਮੈਨੂੰ ਲੱਗਦਾ ਕਿ ਰੈੱਡ ਕਾਰਡ ਨਹੀਂ ਸੀਗਾ। ਉਹ ਉੱਦਣ ਤਾਂ ਅਸੀਂ 10 ਪਲੇਅਰਾਂ ਨਾਲ ਖੇਡੇ ਹਾਂ, ਲੇਕਿਨ ਅਗਲੇ ਦਿਨ ਵੀ ਸਾਨੂੰ, ਕਿਉਂਕਿ ਰੈੱਡ ਕਾਰਡ ਦੀ ਜਿਹੜੀ ਪਨਿਸ਼ਮੈਂਟ ਆ ਕਿ ਉਹ ਅਗਲੇ ਦਿਨ ਵੀ ਉਹ ਪਲੇਅਰ ਜਿਹੜਾ ਨਹੀਂ ਖੇਡਦਾ, ਅਤੇ ਸਾਨੂੰ 15 ਪਲੇਅਰਾਂ ਨਾਲ ਹੀ ਖੇਡਣਾ ਪਿਆ, ਜਿਹਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਨੁਕਸਾਨ ਸਾਨੂੰ ਜਿਹੜਾ ਜਰਮਨ ਦੇ ਅਗੇਂਸਟ ਹੋਇਆ। ਪਰ ਅਸੀਂ 2-3 ਲਾਸਟ ਮਿੰਟ ਜਿਹੜੇ ਆ ਉਹਦੇ ਵਿੱਚ ਬਹੁਤ ਗਲਤੀਆਂ ਕੀਤੀਆਂ। ਉਹਦੇ ਵਿੱਚ ਸਾਡੇ ਅਗੇਂਸਟ 3 ਪੈਨਲਟੀ ਕਾਰਨਰ ਵੀ ਹੋਏ ਆ। ਜੇ ਕਿਤੇ ਬੈਟਰ ਪੈਨਲਟੀ ਕਾਰਨਰ ਉਹਨਾਂ ਦਾ ਹੁੰਦਾ ਤੇ then ਸਾਡਾ ਸਕੋਰ ਜਿਹੜਾ ਉਹ ਡਿਫਰੈਂਟ ਹੋਣਾ ਸੀ, ਕਿਉਂਕਿ ਜਰਮਨ ਜਿਹੜੇ ਆ ਉਹ ਬੜੇ ਡਿਫੈਂਸਿਵ, ਬਹੁਤ ਡਿਫੈਂਸ ਟਾਈਟ ਕਰਕੇ ਖੇਡਦੇ ਆ। ਕਿਉਂਕਿ ਮੈਨੂੰ ਕਿਤੇ ਨਾ ਕਿਤੇ ਸ਼ੱਕ ਸੀਗਾ ਕਿ ਬਹੁਤ ਘੱਟ ਅਪਰਚੁਨਿਟੀ ਦਿੰਦੇ ਆ ਦੂਸਰੀ ਟੀਮ ਨੂੰ। ਜਿਹੜਾ ਡਿਫੈਂਸ ਆ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਸੀ ਅਗੇਂਸਟ india.
ਯੂਰੋਪੀਅਨ ਕੰਟਰੀਜ਼ ਜਿਹੜੀਆਂ ਹੈਗੀਆਂ, ਉਹਨਾਂ ਦਾ ਦਬਦਬਾ ਹੈਗਾ ਹਰੇਕ ਥਾਂ ਤੇ, ਔਰ ਜਦੋਂ ਕਹਿੰਦੇ ਕਿ ਉਹ ਹਾਰਨ ਲੱਗਦੇ ਉਦੋਂ ਰੂਲ ਆਪਦੇ ਹਿਸਾਬ ਨਾਲ ਡਿਵੈਲਪ ਕਰ ਲੈਂਦੇ ਆ। ਔਰ ਖੇਡਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਪੋਲਿਟਿਕਸ ਚੱਲਦੀ ਇਸ ਲੈਵਲ ਤੇ, ਜਿਵੇਂ ਵਿਨੇਸ਼ ਫੋਗਾਟ ਦੇ ਨਾਲ ਹੋਇਆ, ਇੱਕ ਦਿਨ ਪਹਿਲਾਂ ਤਾਂ ਬਿਲਕੁਲ ਠੀਕ ਸੀਗੀ ਔਰ ਅਗਲੇ ਦਿਨ ਉਸਦਾ 100 ਗ੍ਰਾਮ ਵਜਨ ਵੱਧ ਸੀਗਾ। ਉਹਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਗੋਲਡ ਦਾ ਇਹ ਸੁਪਨਾ ਸੀਗਾ ਔਰ ਉਹ ਖੁੰਝ ਗਿਆ ਭਾਰਤ ਦੇ ਤੋਂ।
ਨਹੀਂ ਦੇਖੋ, ਇਸ ਲੈਵਲ 'ਤੇ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਹੈਗੀਆਂ ਨੇ, ਕਿਉਂਕਿ ਸਾਡੀਆਂ ਫੈਡਰੇਸ਼ਨ, ਸਾਡੀਆਂ ਐਸੋਸੀਏਸ਼ਨਸ, ਇਹਦੇ ਵਿੱਚ ਬਹੁਤ ਵੱਡੀਆਂ ਪ੍ਰੋਬਲਮਸ ਹੈਗੀਆਂ ਆ। ਉਹਦੇ ਬਾਵਜੂਦ ਵੀ ਜਿਹੜੇ ਮੈਂ ਸਮਝਦਾ ਇਹ ਪਲੇਅਰ ਜਿਹੜੇ ਆ ਇੰਨਾ ਪਰਫੋਰਮ ਕਰਦੇ ਹੈਗੇ ਆ, ਉਹ ਵੀ ਇੱਕ ਖਰੀ ਬਿਹਤਰ ਹੈ।
ਤੁਹਾਨੂੰ ਕੀ ਲੱਗਦਾ ਪ੍ਰਗਟ ਜੀ, hockey ਨੂੰ ਇੰਪਰੂਵ ਕਰਨ ਵਾਸਤੇ ਕੀ ਕੁਝ ਸਾਨੂੰ ਹੋਰ ਇੰਪਰੂਵ ਕਰਨਾ ਪਊਗਾ ਕਿ ਗੇਮ ਨੂੰ ਅਸੀਂ ਵਧੀਆ ਕਰ ਸਕੀਏ? ਕਿਉਂਕਿ ਜਿਸ ਤਰੀਕੇ ਨਾਲ ਅਸੀਂ ਕ੍ਰਿਕਟ ਨੂੰ ਸਪੋਰਟ ਕਰਦੇ ਹਾਂ, ਜਿੰਨਾ ਇਨਵੈਸਟ ਕ੍ਰਿਕਟ ਦੇ ਵਿੱਚ ਜਾਂ ਜਿੰਨਾ ਜਿਵੇਂ india ਕ੍ਰਿਕਟ ਦੇ ਵਿੱਚ ਲੀਡ ਕਰਦਾ, ਉਸ ਤਰੀਕੇ ਨਾਲ hockey ਨੂੰ ਵੀ ਸੁਰਜੀਤ ਕਰਨ ਦੀ ਲੋੜ ਹੈ।
ਦੇਖੋ, ਜੇ ਚਾਈਨਾ ਨੂੰ ਕੰਪੇਅਰ ਕਰੀਏ ਜਾਂ ਅਮਰੀਕਾ ਨੂੰ ਕੰਪੇਅਰ ਕਰੀਏ, ਹਰ ਕੰਟਰੀ ਦਾ ਇੱਕ ਆਪਣਾ ਸਿਸਟਮ ਹੈ। ਉੱਥੇ ਆਲਮੋਸਟ ਚਾਈਨਾ ਦੇ ਵਿੱਚ 9 ਕਰੋੜ ਬੱਚਾ ਜਾਂ 10 ਕਰੋੜ ਬੱਚਾ ਉਸ ਸਿਸਟਮ ਦੇ ਵਿੱਚ ਕੰਮ ਕਰਦਾ ਹੈਗਾ। ਉਸ 10 ਕਰੋੜ ਦੇ ਵਿੱਚੋਂ 100 ਨਿਕਲਦਾ। ਆਪਾਂ ਜੇ ਕਹੀਏ ਨਾ ਵੀ ਹੁਣ ਆਪਾਂ ਵੀ ਅਸੀਂ ਓਵਰਨਾਈਟ ਅਗਲੀ Olympic ਜਾਂ ਉਦੋਂ ਅਗਲੀ Olympic ਨਾ।
ਇਹ ਜਿਹੜਾ ਸੈੱਟ ਆ, ਜਿਹੜਾ ਹੁਣ ਆਹ ਮੈਡਲ ਲੈ ਕੇ ਆ ਰਿਹਾ, ਬੇਸਿਕਲੀ 2005 ਦੇ ਹੈਗੇ ਆ ਇਹ। ਸੋ 2005 ਤੋਂ ਲੈ ਕੇ ਹੁਣ ਤੱਕ ਇਹ ਕਿੱਥੇ ਕਿੱਥੇ ਇਹਨਾਂ ਨੂੰ ਪ੍ਰੋਬਲਮ ਆਈ, ਕਿੱਥੋਂ ਕਿੱਥੋਂ ਦੀ ਸਿਸਟਮ ਦੇ ਵਿੱਚ ਦੀ ਲੰਘੇ। ਕਈ ਵਾਰੀ ਕੋਚਸ ਡਿਫਰੈਂਟ ਸੋਚਦੇ ਆ, ਕਈ ਵਾਰੀ ਸਿਸਟਮ ਡਿਫਰੈਂਟ ਸੋਚਦਾ ਹੈਗਾ।
ਜਦੋਂ ਤੁਸੀਂ ਖੇਡਦੇ ਸੀਗੇ ਪ੍ਰਗਟ ਜੀ, ਉਦੋਂ ਦੀ hockey ਔਰ ਹੁਣ ਦੀ hockey ਦੇ ਵਿੱਚ ਕਿੰਨੀਆਂ ਕੁ ਤੁਸੀਂ ਤਬਦੀਲੀਆਂ ਮਹਿਸੂਸ ਕਰ ਰਹੇ ਹੋ?
ਸਕਿੱਲ ਘੱਟ ਹੋਈ ਆ, ਕਿਉਂਕਿ ਇੱਦਾਂ ਦੇ ਮੂਵ ਜਿਹੜੇ ਖਾਸ ਕਰਕੇ ਆਪਾਂ ਨੂੰ ਲੱਗਦੇ ਹੁੰਦੇ ਸੀ ਕਿ ਮਜ਼ਾ ਆ ਗਿਆ। ਬੜੀ ਟਿਪੀਕਲ ਜਿਹੀ hockey ਹੋ ਗਈ ਆ, ਜਿਹਦੇ ਵਿੱਚ trapping, penalty corner, goal keeping, ਇਹ ਜਿਹੜੇ ਸੈੱਟ ਪੀਸਸ ਆ, ਇਹਦੇ ਵਿੱਚ ਤੁਹਾਡੀ ਸਪੈਸ਼ਲਿਟੀ ਹੋਣੀ ਚਾਹੀਦੀ ਆ। ਬਾਕੀ ਨੈਚੁਰਲ ਸਕਿੱਲ ਨਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਫਲਾਣੇ ਨੇ ਡੌਜ ਮਾਰਿਆ ਜਾਂ ਫਲਾਣੇ ਨੇ ਬਾਲ ਦੇ ਲਿਆ ਇੱਕ ਦੂਸਰੇ ਨੂੰ, ਉੱਦਾਂ ਦਾ ਕਾਫੀ ਘੱਟ ਗਿਆ, ਜਿਹਦੇ ਕਰਕੇ ਸਾਡੀ ਸਪੈਕਟੇਟਰ ਵੈਲਿਊ ਨਹੀਂ ਵੱਧ ਰਹੀ, ਕਿਉਂਕਿ ਜਿੰਨਾ ਚਿਰ ਸਪੈਕਟੇਟਰ ਵੈਲਿਊ ਨਹੀਂ ਵਧੂਗੀ, ਉਨਾ ਚਿਰ ਉਹਦਾ ਮਾਰਕੀਟਿੰਗ ਵਾਲਾ ਐਂਗਲ ਵੀ ਬੈਟਰ ਹੋਣਾ ਨਹੀਂ ਹੈ।
ਪੈਰਿਸ Olympic ਦੇ ਵਿੱਚ ਭਾਰਤੀ hockey team ਨੇ ਬ੍ਰੌਂਜ਼ ਮੈਡਲ ਜਿੱਤਿਆ ਹੈ। ਉਮੀਦਾਂ ਬਹੁਤ ਸੀ ਕਿ ਗੋਲਡ ਆਏਗਾ, ਫਿਰ ਸਿਲਵਰ ਤੇ ਉਮੀਦਾਂ ਟਿਕੀਆਂ, ਪਰ ਖੈਰ ਕੱਲ ਮੈਚ ਬੜਾ ਜ਼ਬਰਦਸਤ ਤਰੀਕੇ ਦੇ ਨਾਲ ਖੇਡਿਆ ਗਿਆ ਔਰ ਬ੍ਰੌਂਜ਼ ਮੈਡਲ ਜਿੱਤਿਆ hockey team ਨੇ। ਗੱਲਬਾਤ ਕਰਾਂਗੇ, ਭਾਰਤੀ hockey team ਦੇ ਸਾਬਕਾ ਕਪਤਾਨ ਸਰਦਾਰ pargat singh ਜੀ ਸਾਡੇ ਨਾਲ ਨੇ ਔਰ ਇੱਕ ਦਮਦਾਰ ਪਲੇਅਰ ਦੇ ਤੌਰ ਤੇ ਪਛਾਣ ਰਹੀ ਹੈ pargat singh ਹੁਣਾਂ ਦੀ, ਔਰ ਉਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਵੀ ਉਸੇ ਤਰੀਕੇ ਨਾਲ ਗੱਲਾਂ ਕਰਦੇ ਰਹੇ, ਪਰ ਅੱਜ ਰਾਜਨੀਤੀ ਤੇ ਅਸੀਂ ਚਰਚਾ ਨਹੀਂ ਕਰਾਂਗੇ, ਅੱਜ hockey ਤੇ ਚਰਚਾ ਕਰਾਂਗੇ। ਕਪਤਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹੋ ਹੈ ਕਿ ਕੱਲ ਤੁਸੀਂ ਮੈਚ ਦੇਖ ਰਹੇ ਸੀ, ਕੱਲ ਫੋਨ ਤੇ ਵੀ ਗੱਲ ਹੋਈ, ਮੈਂ ਆ ਨਹੀਂ ਪਾਇਆ, ਪਰ ਕਿਵੇਂ ਦੇਖਦੇ ਹੋ ਕੱਲ ਦਾ ਮੈਚ ਕਿਹੋ ਜਿਹਾ ਸੀ, ਕਿੰਨਾ ਕੁ ਫਸਿਆ ਹੋਇਆ ਲੱਗਿਆ ਤੁਹਾਨੂੰ ਔਰ ਕਿੰਨੀਆਂ ਕੁ ਥੋੜਾ ਬਹੁਤਾ ਕਮੀ ਪੇਸ਼ੀ ਲੱਗੀ, ਤੁਸੀਂ ਕੋਈ ਗਾਈਡ ਵੀ ਕਰਦੇ ਰਹੇ ਹੋ?
ਨਹੀਂ, ਦੇਖੋ, ਮੈਨੂੰ ਕੌਨਫੀਡੈਂਸ ਸੀਗਾ। ਦੇਖੋ, ਹਰ ਕੰਟਰੀ ਦਾ ਨਾ ਇੱਕ ਖੇਡਣ ਦਾ ਆਪਣਾ ਨਜ਼ਰੀਆ ਆ। ਮੈਂ ਤਾਂ ਉਹਨੂੰ ਉਸ ਕਰੈਕਟਰ ਨਾਲ ਵੀ ਜੋੜ ਕੇ ਦੇਖਦਾ, ਕਿਉਂਕਿ ਜਰਮਨ ਜਿਹੜੇ ਆ ਉਹ ਬੜੇ ਡਿਫੈਂਸਿਵ, ਬਹੁਤ ਡਿਫੈਂਸ ਟਾਈਟ ਕਰਕੇ ਖੇਡਦੇ ਆ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਸ਼ੱਕ ਸੀਗਾ ਕਿ ਬਹੁਤ ਘੱਟ ਅਪਰਚੁਨਿਟੀ ਦਿੰਦੇ ਆ ਦੂਸਰੀ ਟੀਮ ਨੂੰ। ਖੈਰ, ਉਹ ਆਪਾਂ ਮੈਚ ਜਿਹੜਾ ਹਾਰ ਗਏ, ਕਿਉਂਕਿ ਉਹਦੇ 'ਚ ਕੋਈ ਕਿਉਂਕਿ ਪੈਨਲਟੀ ਕਾਰਨਰ ਦੀ ਜੇ ਵੇਰੀਏਸ਼ਨ ਹੁੰਦੀ ਤਾਂ ਸ਼ਾਇਦ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ, ਪਰ ਕਈ ਵਾਰੀ ਕੀ ਹੁੰਦਾ ਕਿ ਅਸੀਂ ਜਿਹੜਾ ਸਾਡੇ ਕੋਲ ਬੈਸਟ ਵੈਪਨ ਹੁੰਦਾ, ਅਸੀਂ ਉਹਨੂੰ ਯੂਜ਼ ਕਰਦੇ ਹਾਂ, ਅਤੇ ਉਹਦੇ ਵਿੱਚ ਜਿਹੜੀ ਕਨਵਰਸ਼ਨ ਸੀ ਜਿੰਨੀ ਐਕਸਪੈਕਟਡ ਸੀਗੀ ਉਨੀ ਨਹੀਂ ਹੋਈ, ਕਿਉਂਕਿ ਉਹਨਾਂ ਨੇ ਬਹੁਤ ਜਿਹੜਾ ਡਿਫੈਂਸ ਆ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਸੀ ਅਗੇਂਸਟ india. ਅਤੇ ਲੇਕਿਨ ਸਪੇਨ ਤੋਂ ਮੈਨੂੰ ਲੱਗਦਾ ਸੀ ਕਿ ਅਸੀਂ ਇਹਨਾਂ ਨੂੰ ਜ਼ਰੂਰ ਜਿੱਤਾਂਗੇ। ਉਹਦਾ ਕਾਰਨ ਇਹ ਹੈ ਕਿ ਇਹ ਖੁਦ ਵੀ ਖੇਡਦੇ ਆ ਅਤੇ ਦੂਸਰੀ ਟੀਮ ਨੂੰ ਵੀ ਅਲਾਓ ਕਰਦੇ ਆ ਖੇਡਣ ਲਈ, ਕਿਉਂਕਿ ਉਨੀ ਟਾਈਟ ਮਾਰਕਿੰਗ ਨਹੀਂ ਕਰਦੇ। It is a blend of Asian and European hockey. So ਉਹਦੇ ਵਿੱਚ ਮੈਨੂੰ ਲੱਗਦਾ ਸੀ ਕਿ ਸਾਨੂੰ ਓਪਰਚੁਨਿਟੀ ਮਿਲੂਗੀ, ਔਰ ਉਹਦੇ ਵਿੱਚ ਸਾਡੀ ਖੈਰ ਫੀਲਡ ਗੋਲ ਵੀ ਮੈਂ ਤਾਂ ਸਮਝਦਾ ਸੀ ਇੱਕ ਇਹਦਾ ਦੋ ਫੀਲਡ ਗੋਲ ਮਿਲਣਗੇ, ਪਰ ਨਹੀਂ, ਫੀਲਡ ਗੋਲ ਤਾਂ ਨਹੀਂ ਮਿਲੇ, ਲੇਕਿਨ ਦੋ ਪੈਨਲਟੀ ਕਾਰਨਰ ਦੇ ਗੋਲ ਜਿਹੜੇ ਸਾਨੂੰ ਜ਼ਰੂਰ ਮਿਲ ਗਏ। ਸੋ ਲੇਕਿਨ ਇਹ ਆ ਕਿ ਲਾਸਟ 2-3 ਮਿੰਟ, ਵੈਸੇ ਹਰ ਟੀਮ ਹੀ ਇਸ ਤਰ੍ਹਾਂ ਕਰਦੀ ਆ, ਬਟ ਜਿਹੜੀਆਂ ਬਹੁਤ ਜਿੱਦਾਂ ਜਰਮਨ ਵਰਗੀਆਂ ਟੀਮਾਂ ਹੈਗੀਆਂ, ਉਹਨਾਂ ਲਈ 2-3 ਮਿੰਟ ਹੋਲਡ ਕਰਨਾ ਬਾਲ ਕੋਈ ਬਹੁਤਾ ਔਖਾ ਨਹੀਂ, ਵਨਸ they are winning. ਪਰ ਅਸੀਂ 2-3 ਲਾਸਟ ਮਿੰਟ ਜਿਹੜੇ ਆ, ਉਹਦੇ ਵਿੱਚ ਬਹੁਤ ਗਲਤੀਆਂ ਕੀਤੀਆਂ। ਉਹਦੇ ਵਿੱਚ ਸਾਡੇ ਅਗੇਂਸਟ ਤਿੰਨ ਪੈਨਲਟੀ ਕਾਰਨਰ ਵੀ ਹੋਏ ਆ। ਜੇ ਕਿਤੇ ਬੈਟਰ ਪੈਨਲਟੀ ਕਾਰਨਰ ਉਹਨਾਂ ਦਾ ਹੁੰਦਾ ਤੇ then ਸਾਡਾ ਸਕੋਰ ਜਿਹੜਾ ਉਹ ਡਿਫਰੈਂਟ ਹੋਣਾ ਸੀਗਾ।
ਇੱਕ ਵਾਰ ਇਹ ਵੀ ਕਿਹਾ ਗਿਆ ਕਿ ਰੈੱਡ ਕਾਰਡ ਜਿਹੜਾ ਦਿੱਤਾ ਸਾਡੇ ਪਲੇਅਰ ਨੂੰ, ਗਲਤ ਦਿੱਤਾ ਗਿਆ ਹੈ।
ਹਾਂ, ਉਹ ਜਿਹੜਾ ਅਗੇਂਸਟ I think England, ਉਹਦੇ ਵਿੱਚ ਜਿਹੜਾ ਰੈੱਡ ਕਾਰਡ ਹੋਇਆ, ਉਹ ਮੈਨੂੰ ਲੱਗਦਾ ਕਿ ਰੈੱਡ ਕਾਰਡ ਨਹੀਂ ਸੀਗਾ। ਉਹ ਉੱਦਣ ਤਾਂ ਅਸੀਂ 10 ਪਲੇਅਰਾਂ ਨਾਲ ਖੇਡੇ ਹੀ ਆ, ਲੇਕਿਨ ਅਗਲੇ ਦਿਨ ਵੀ ਸਾਨੂੰ, ਕਿਉਂਕਿ ਰੈੱਡ ਕਾਰਡ ਦੀ ਜਿਹੜੀ ਪਨਿਸ਼ਮੈਂਟ ਆ ਕਿ ਉਹ ਅਗਲੇ ਦਿਨ ਵੀ ਉਹ ਪਲੇਅਰ ਜਿਹੜਾ ਨਹੀਂ ਖੇਡਦਾ, ਤੇ ਸਾਨੂੰ 15 ਪਲੇਅਰਾਂ ਨਾਲ ਹੀ ਖੇਡਣਾ ਪਿਆ, ਜਿਹਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਨੁਕਸਾਨ ਸਾਨੂੰ ਜਿਹੜਾ ਜਰਮਨ ਦੇ ਅਗੇਂਸਟ ਹੋਇਆ।
ਤੁਸੀਂ ਇੱਕ hockey ਦੇ ਖਿਡਾਰੀ ਦੇ ਤੌਰ 'ਤੇ ਜਾਂ hockey ਦੇ ਕਪਤਾਨ ਦੇ ਤੌਰ 'ਤੇ ਕੋਈ ਕੁਝ ਥੋੜ੍ਹੀਆਂ ਬਹੁਤ ਕਮੀਆਂ ਵੀ ਨੋਟ ਕੀਤੀਆਂ, ਜਿਹੜੀਆਂ ਤੁਸੀਂ ਹਰਮਨਪ੍ਰੀਤ ਹੁਣਾਂ ਨੂੰ ਜਾਂ ਬਾਕੀ ਟੀਮ ਨੂੰ ਗਾਈਡ ਕਰੋਗੇ ਵੀ ਆਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕੀਤਾ ਜਾਵੇ ਜਾਂ ਅਵੋਇਡ ਕੀਤੀਆਂ ਜਾ ਸਕਦੀਆਂ?
ਦੇਖੋ, ਇਹ ਬੇਸਿਕਲੀ ਕੋਚਿਸ ਦਾ ਜਿਹੜਾ ਉਹਨਾਂ ਦਾ ਟੈਕਨੀਕਲ ਸਟਾਫ ਹੈ, ਉਹਨਾਂ ਦਾ ਕੰਮ ਹੈਗਾ, ਕਿਉਂਕਿ ਹਰ ਇੱਕ ਸੈੱਟ ਪੈਟਰਨ ਦੇ ਉੱਤੇ ਜਿਹੜੀਆਂ ਇਹ ਖੇਡਦੇ ਹੈਗੇ ਬੱਚੇ। ਸੋ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੈਨੂੰ ਇਹ ਸੀਗਾ ਕਿ ਜਿਹੜਾ ਸਾਡਾ ਹੁਣ ਕੰਬੀਨੇਸ਼ਨ ਬਣਿਆ ਹੈਗਾ, ਇਹ ਬੜੇ ਸਮੇਂ ਬਾਅਦ, ਕਿਉਂਕਿ ਜਦੋਂ ਜਿਹੜੇ ਐਕਸਪੀਰੀਅੰਸ ਪਲੇਅਰ ਹੈ ਉਹ ਵੀ ਫਿੱਟ ਹੋਣ ਤੇ ਜਦੋਂ ਯੰਗ ਪਲੇਅਰ ਵੀ ਐਕਸਪੀਰੀਅੰਸਡ ਹੋਣ, ਕਿ ਕੰਬੀਨੇਸ਼ਨ ਉਦੋਂ ਬਣਦਾ ਹੈਗਾ। ਔਰ ਇਹ ਕਿਉਂਕਿ ਖਾਸ ਕਰਕੇ ਸਾਡਾ ਗੋਲਕੀਪਰ ਬੜਾ ਵਧੀਆ ਸੀ ਹਰਮਨਪ੍ਰੀਤ, ਡਰੈਗ ਨਾਲ ਹਰ ਮੈਚ ਦੇ ਵਿੱਚ 1-2, 1-2 ਗੋਲ ਜ਼ਰੂਰ, ਕਿਉਂਕਿ ਜਦੋਂ ਤੁਹਾਨੂੰ 1-2 ਗੋਲ ਮਿਲ ਜਾਂਦੇ ਆ ਤਾਂ then ਜਿਹੜਾ ਟੀਮ ਦਾ ਹੌਸਲਾ ਜਿਹੜਾ ਵੱਧ ਜਾਂਦਾ ਹੈਗਾ। ਸੋ ਉਹਦੇ ਲਈ ਕਿਉਂਕਿ ਇਹ ਓਪਰਚੁਨਿਟੀ ਸੀ ਵੀ ਅਸੀਂ ਫਾਈਨਲ ਦੇ ਵਿੱਚ ਚਲੇ ਜਾਂਦੇ। ਵੈਸੇ ਤਾਂ ਕਿਉਂਕਿ ਜਿਹੜੀਆਂ ਚਾਰ ਟੀਮਾਂ ਹੁੰਦੀਆਂ, ਉਹਦੇ 'ਚ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ।
ਪਰ ਜਦੋਂ ਤੁਸੀਂ ਖੇਡਦੇ ਸੀਗੇ ਪ੍ਰਗਟ ਜੀ, ਉਦੋਂ ਦੀ hockey ਔਰ ਹੁਣ ਦੀ hockey ਦੇ ਵਿੱਚ ਕਿੰਨੀਆਂ ਕੁ ਤੁਸੀਂ ਤਬਦੀਲੀਆਂ ਮਹਿਸੂਸ ਕਰ ਰਹੇ ਹੋ?
ਨਹੀਂ, ਸਪੀਡ ਉਹਦੇ ਵਿੱਚ ਹੋਰ ਆ ਗਈ ਹੈਗੀ ਆ। ਉਹ ਸਪੀਡ ਨੂੰ ਮੇਨਟੇਨ ਕਰਨ ਲਈ ਜਿਹੜਾ ਹੈਗਾ ਕਿ ਸਾਰੇ ਪਲੇਅਰਾਂ ਦਾ ਫਰੀਕੁਐਂਟ ਯੂਜ਼, ਕਿਉਂਕਿ ਹੁਣ ਇਹ ਨਹੀਂ ਹੈਗਾ ਕਿ ਵੀ ਇੱਕ ਪਲੇਅਰ ਪਾ ਲਿਆ ਤੇ ਉਹ ਸਾਰਾ ਮੈਚ ਹੀ ਖੇਡੂਗਾ। ਉਹ ਫਿਰ ਉਹਨੂੰ ਬੇਸਿਕਲੀ ਰੋਟੇਸ਼ਨ ਦੇ ਤੌਰ 'ਤੇ ਰੈਸਟ ਦਿੱਤੀ ਜਾਂਦੀ ਹੈ, ਸੋ that ਕਿ ਅਲਟੀਮੇਟਲੀ ਉਸ ਜਿਹੜੀ ਸਪੀਡ ਆ ਉਹਨੂੰ ਮੇਨਟੇਨ ਜਿਹੜਾ ਕੀਤਾ ਜਾ ਸਕੇ। ਲੇਕਿਨ ਕੰਪੈਰੀਟਿਵਲੀ ਸਕਿੱਲ ਘੱਟ ਹੋਈ ਆ, ਕਿਉਂਕਿ ਇੱਦਾਂ ਦੇ ਮੂਵ ਜਿਹੜੇ ਖਾਸ ਕਰਕੇ ਆਪਾਂ ਨੂੰ ਲੱਗਦੇ ਹੁੰਦੇ ਸੀ ਕਿ ਮਜ਼ਾ ਆ ਗਿਆ, ਸੋ ਉੱਦਾਂ ਦਾ ਕੁਛ ਨਹੀਂ ਹੈਗਾ, ਕਿਉਂਕਿ ਬੜੀ ਟਿਪੀਕਲ ਜਿਹੀ hockey ਹੋ ਗਈ ਆ, ਜਿਹਦੇ ਵਿੱਚ Trapping, penalty corner, goal keeping, ਇਹ ਜਿਹੜੇ ਸੈੱਟ ਪੀਸਸ ਆ, ਇਹਦੇ ਵਿੱਚ ਤੁਹਾਡੀ ਸਪੈਸ਼ਲਿਟੀ ਹੋਣੀ ਚਾਹੀਦੀ ਆ। ਬਾਕੀ ਜਿਹੜੀ ਨੈਚੁਰਲ ਸਕਿੱਲ ਨਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਫਲਾਣੇ ਨੇ ਡੋਜ ਮਾਰਿਆ ਜਾਂ ਫਲਾਣੇ ਨੇ ਬਾਲ ਦੇ ਲਿਆ ਇੱਕ ਦੂਸਰੇ ਨੂੰ, ਉੱਦਾਂ ਦਾ ਕਾਫੀ ਘੱਟ ਗਿਆ, ਜਿਹਦੇ ਕਰਕੇ ਕੰਪੈਰੀਟਿਵਲੀ ਚਾਰਮ ਜਿਹੜਾ hockey ਨੂੰ ਦੇਖਣ ਦਾ, ਜਿਹੜਾ ਨਵਾਂ ਸਪੈਕਟੇਟਰ ਆ, ਫਿਰ ਉਹ ਇਹ ਸੋਚਦਾ ਵੀ ਯਾਰ ਇਹ hockey ਨੂੰ ਦੇਖਣ ਦੀ ਬਜਾਏ, ਕਿਉਂਕਿ ਇਹ ਤਾਂ ਉਹ ਕੰਟਰੀਜ਼ ਹੈਗੇ ਆ ਜਿੱਥੇ ਉਨੀ ਕੁ ਪਾਪੂਲਰ hockey ਹੈਗੀ ਆ ਅਤੇ ਉਨੇ ਕੁ ਸਪੈਕਟੇਟਰ ਹੈਗੇ ਆ। ਲੇਕਿਨ ਜੇ ਇਹਨੂੰ ਮਾਰਕੀਟਿੰਗ ਐਂਗਲ ਤੋਂ ਦੇਖਾਂ, ਜੇ ਮੈਂ ਇਹਨੂੰ ਥੋੜ੍ਹਾ ਜਿਹਾ ਉਦੋਂ ਬਾਹਰ ਜਾਣ ਦੀ ਕੋਸ਼ਿਸ਼ ਕਰੀਏ, ਉਹ ਫਿਰ ਕੀ ਕਰਦੇ ਆ, ਦੇਖੋ ਸਾਡੇ ਦੇਖੋ ਕ੍ਰਿਕਟ ਦੀ ਮਾਰਕੀਟਿੰਗ ਕਿਉਂਕਿ ਸਾਡੇ ਸੁਭਾਅ ਨਾਲ ਜਿਹੜਾ ਮੈਚ ਕਰਦੀ ਆ। ਔਰ ਦੂਸਰੀ ਗੱਲ ਇਹ ਆ ਕਿ ਜੇ ਫਿਰ ਬੰਦਿਆਂ ਨੇ ਉਨੀ ਸਪੀਡ ਦੇਖਣੀ ਹੋਵੇ ਤਾਂ ਫਿਰ TV 'ਤੇ ਉਹ ਆਈਸ hockey ਦੇਖ ਲੈਂਦੇ ਆ, ਫਿਰ ਬਾਸਕਟਬਾਲ ਦੇਖ ਲੈਂਦੇ ਆ, ਸੋ ਫੁੱਟਬਾਲ ਦੇਖ ਲੈਂਦੇ ਆ। ਫੁੱਟਬਾਲ ਹਜੇ ਵੀ ਨੈਚੁਰਲ ਸਕਿੱਲ ਦੇ ਵਿੱਚ ਹੈਗਾ, ਕਿਉਂਕਿ ਉਹਦੇ ਵਿੱਚ ਤੁਸੀਂ ਦੇਖੋਗੇ ਵੀ ਮਤਲਬ ਇੱਕ ਦੂਸਰੇ ਨਾਲ ਰਿਟਰਨ ਬਣਾਉਂਦੇ ਆ, ਡੋਜ ਮਾਰਦੇ ਆ, ਸਾਰਾ ਕੁਛ ਕਰਦੇ ਹੈਗੇ। ਲੇਕਿਨ hockey 'ਚੋਂ ਆਲਮੋਸਟ ਉਹ ਮਿਸ ਹੋ ਗਿਆ ਹੈਗਾ, ਜਿਹਦੇ ਕਰਕੇ ਸਾਡੀ ਸਪੈਕਟੇਟਰ ਵੈਲਿਊ ਨਹੀਂ ਵੱਧ ਰਹੀ, ਕਿਉਂਕਿ ਜਿੰਨਾ ਚਿਰ ਸਪੈਕਟੇਟਰ ਵੈਲਿਊ ਨਹੀਂ ਵਧੂਗੀ, ਉਨਾ ਚਿਰ ਉਹਦਾ ਮਾਰਕੀਟਿੰਗ ਵਾਲਾ ਐਂਗਲ ਵੀ ਬੈਟਰ ਹੋਣਾ ਨਹੀਂ ਹੈ।
ਇੱਕ ਸਾਬਕਾ ਕਪਤਾਨ ਦੇ ਤੌਰ ਤੇ ਤੁਸੀਂ ਮੈਚ ਦੇਖ ਰਹੇ ਸੀਗੇ ਔਰ ਕਿਉਂਕਿ ਗੋਲਡ ਵਾਲਾ ਵੀ ਦੇਖਿਆ ਹੋਊ, ਸਿਲਵਰ ਵੀ, ਫਿਰ ਬ੍ਰੌਂਜ ਵੀ, ਔਰ ਕੀ ਤੁਸੀਂ ਫੀਲ ਕਰ ਰਹੇ ਸੀਗੇ ਉਸ ਵੇਲੇ ਤੇ ਇੱਕ ਖਿਡਾਰੀ ਦੇ ਤੌਰ ਤੇ ਦੇਖ ਰਹੇ ਹੋਵੋਗੇ ਤੁਸੀਂ, ਇੱਕ ਸਾਬਕਾ ਕਪਤਾਨ ਦੇ ਤੌਰ ਤੇ ਦੇਖ ਰਹੇ ਹੋ?
ਨਹੀਂ, ਨੈਚੁਰਲੀ ਉਹ ਤਾਂ ਟੈਕਨੀਕਲ ਐਂਗਲ ਤੋਂ ਹੀ ਦੇਖੀਦਾ ਹੈਗਾ ਕਿ ਹਾਂ ਵੀ ਕਿੱਥੇ ਕੀ ਹੋਣਾ ਜਾਂ ਕਿੱਥੇ ਕੀ ਹੋਣਾ। ਸੋ ਕਈ ਚੀਜ਼ਾਂ ਕਿਉਂਕਿ ਇੰਨਾ ਸਮਾਂ ਹੋ ਗਿਆ ਅਤੇ ਤੁਹਾਡੇ ਸਿਸਟਮ ਦੇ ਵਿੱਚੋਂ ਦੀ ਲੰਘਦੀਆਂ ਹੈਗੀਆਂ, ਅਤੇ ਫਿਰ ਤੁਹਾਨੂੰ ਉਸ ਗੱਲ ਦੀ ਸਮਝ ਆਉਣ ਲੱਗ ਪੈਂਦੀ ਵੀ ਆਹ ਇੱਦਾਂ ਹੋਣਾ ਜਾਂ ਇੱਦਾਂ ਹੋਣਾ।
ਸਾਡੇ ਖਿਡਾਰੀ ਹੈ ਜਰਮਨ, ਉਹਨਾਂ ਨੂੰ ਬਹੁਤ troll ਵੀ ਕੀਤਾ ਗਿਆ ਕਿ ਕਹਿੰਦੇ ਉਹਨਾਂ ਦੇ ਬਾਲ ਲੱਗ ਗਈ ਲੈਗ 'ਤੇ ਔਰ ਇਸ ਕਰਕੇ ਸਾਡਾ ਸਿਲਵਰ ਚਲਾ ਗਿਆ।
ਨਹੀਂ, ਉਹ ਦੇਖੋ ਅਲਟੀਮੇਟਲੀ ਕਈ ਵਾਰੀ ਮੇਰੇ ਵਰਗੇ ਨੇ ਗੁੱਲੀ ਡੰਡਾ ਵੀ ਨਹੀਂ ਖੇਡਿਆ ਹੁੰਦਾ, ਫਿਰ ਉਹ ਵੀ ਕਮੈਂਟ ਕਰਨ ਡਿਆ ਹੁੰਦਾ। ਸਾਡੇ ਤਾਂ ਇੱਦਾਂ ਦਾ ਰਿਵਾਜ ਹੀ ਬਣ ਗਿਆ troll ਕਰਨ ਦਾ ਜਾਂ ਕਮੈਂਟ ਕਰਨ ਦਾ, ਜਦ ਕਿ ਜੇ ਆਪਾਂ ਵਿੱਚ ਕਹੀਏ ਜਦੋਂ ਗਰਾਊਂਡ ਦੇ ਵਿੱਚ ਹੁੰਦਾ ਤਾਂ ਬਹੁਤਿਆਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਹੁੰਦੀਆਂ। ਕਿਉਂਕਿ ਦੇਖੋ ਨਾ, 142 ਕਰੋੜ ਦਾ ਦੇਸ਼ ਆ ਅਤੇ ਪਾਰਟੀਸਪੇਸ਼ਨ ਸਾਡੀ ਹੈਗੀ 117 ਪਲੇਅਰਾਂ ਦੀ, ਅਤੇ ਕਰੋੜ ਮਗਰ ਇੱਕ ਵੀ ਹੈ ਨਹੀਂ। ਅਤੇ ਫਿਰ ਜੇ ਉਹ ਬਹੁਤੇ ਚੰਗੇ ਹੁੰਦੇ ਜਿਹੜੇ <laughs> troll ਕਰਦੇ ਆ, ਅਤੇ ਫਿਰ ਉਹ ਕਿਉਂ ਨਹੀਂ ਟਰਾਈ ਕਰਦੇ? ਸੋ ਮੈਨੂੰ ਲੱਗਦਾ ਕਿ ਐਪਰੀਸ਼ੀਏਟ ਕਰਨਾ ਚਾਹੀਦਾ, ਸਾਡੇ ਬੱਚੇ ਵਧੀਆ ਖੇਡੇ ਹੈਗੇ ਆ ਨਾ। ਸਾਡੇ ਕਮੀਆਂ ਪੇਸ਼ੀਆਂ ਥੱਲੇ ਸਿਸਟਮ ਦੇ ਵਿੱਚ ਬਹੁਤ ਹੈਗੀਆਂ, ਉਹ ਇੱਕ ਕਦੀ ਸਮਾਂ ਬੜਿਆ ਤਾਂ ਫਿਰ ਉਹਨੂੰ ਅਲੱਗ, ਕਿਉਂਕਿ 140 ਕਰੋੜ ਦੇ ਦੇਸ਼ ਦੇ ਵਿੱਚੋਂ 117 ਪਲੇਅਰਾਂ ਦੀ ਪਾਰਟੀਸਪੇਸ਼ਨ ਜਾਂ ਮੈਡਲ ਟੈਲੀ, ਕਿਉਂਕਿ ਪਿਛਲੀ ਵਾਰੀ ਸਾਡਾ ਇੱਕ ਗੋਲਡ ਆਇਆ ਸੀ, ਪਰ ਇਸ ਵਾਰੀ ਸਾਡੀ ਗੋਲਡ ਦੀ ਉਮੀਦ ਨਹੀਂ ਹੈਗੀ। ਸੋ ਮੈਡਲ ਟੈਲੀ ਵੱਲ ਦੇਖੀਏ ਤਾਂ ਫਿਰ, ਕਿਉਂਕਿ ਅੱਜ ਦੁਨੀਆ ਦੇ ਉੱਤੇ ਉਹ ਸਮਾਂ ਨਹੀਂ ਹੈਗਾ ਜਦੋਂ ਲੋਕੀ ਜਿਹੜੀਆਂ ਦੇਸ਼ਾਂ ਦੀਆਂ ਲੜਾਈਆਂ ਦੇ ਥਰੂ ਇਹ ਸੋਚਦੇ ਹੁੰਦੇ ਸੀ ਵੀ ਇਹਨਾਂ ਦਾ ਯੂਥ ਕਿੰਨਾ ਹੈਲਦੀ ਤੇ ਕਿੰਨਾ ਖੁਸ਼ਹਾਲ ਹੈ। ਅੱਜ ਤਾਂ ਦੁਨੀਆ ਜਿਹੜੀ ਆ sports ਦੇ ਨਜ਼ਰੀਏ ਤੋਂ ਦੇਖਦੀ ਆ ਕਿ ਹਾਂ ਵੀ ਇਹਨਾਂ ਦੇ Olympics ਦੇ ਵਿੱਚ ਜਾਂ ਉਹਨਾਂ ਇਵੈਂਟਸ ਦੇ ਵਿੱਚ ਮੈਡਲ ਕਿੰਨੇ ਆ, ਉਹਦੇ ਤੋਂ ਅਸੈਸਮੈਂਟ ਹੁੰਦੀ ਆ ਕਿ ਇਹਨਾਂ ਦਾ ਜਿਹੜਾ ਯੂਥ ਹੈ ਉਹ ਕਿੰਨਾ ਹੈਲਦੀ ਤੇ ਕਿੰਨਾ ਖੁਸ਼ਹਾਲ ਹੈ। ਸੋ ਮੈਨੂੰ ਲੱਗਦਾ ਉਸ ਨਜ਼ਰੀਏ ਨਾਲ ਅਸੀਂ ਹਜੇ ਵਰਲਡ ਲੈਵਲ ਤੇ ਕੰਪੀਟ ਨਹੀਂ ਕਰ ਪਾ ਰਹੇ, ਨਾ ਸਾਡੇ ਥੱਲੇ ਕੋਈ ਇਸ ਤਰ੍ਹਾਂ ਦੀ ਪਲੈਨਿੰਗ ਹੀ ਹੈਗੀ।
ਤੁਸੀਂ hockey ਦੇ ਖਿਡਾਰੀ ਰਹੇ ਹੋ, ਸਾਬਕਾ ਕਪਤਾਨ ਰਹੇ ਹੋ, ਫਿਰ ਤੁਸੀਂ sports ਮਿਨਿਸਟਰ ਵੀ ਰਹੇ ਹੋ। ਤੁਹਾਨੂੰ ਕੀ ਲੱਗਦਾ ਪ੍ਰਗਟ ਜੀ, hockey ਨੂੰ ਇੰਪਰੂਵ ਕਰਨ ਵਾਸਤੇ ਕੀ ਕੁਝ ਸਾਨੂੰ ਹੋਰ ਇੰਪਰੂਵ ਕਰਨਾ ਪਊਗਾ ਕਿ ਗੇਮ ਨੂੰ ਅਸੀਂ ਵਧੀਆ ਕਰ ਸਕੀਏ? ਕਿਉਂਕਿ ਜਿਸ ਤਰੀਕੇ ਨਾਲ ਅਸੀਂ ਕ੍ਰਿਕਟ ਨੂੰ ਸਪੋਰਟ ਕਰਦੇ ਹਾਂ, ਜਿੰਨਾ ਇਨਵੈਸਟ ਕ੍ਰਿਕਟ ਦੇ ਵਿੱਚ ਜਾਂ ਜਿੰਨਾ ਜਿਵੇਂ india ਕ੍ਰਿਕਟ ਦੇ ਵਿੱਚ ਲੀਡ ਕਰਦਾ, ਉਸ ਤਰੀਕੇ ਨਾਲ hockey ਨੂੰ ਵੀ ਸੁਰਜੀਤ ਕਰਨ ਦੀ ਲੋੜ ਆ।
Not only hockey, sports culture ਨਹੀਂ ਹੈ, ਕਿਉਂਕਿ ਥੱਲੇ ਪ੍ਰਾਇਮਰੀ ਸਕੂਲਾਂ ਦੇ ਵਿੱਚ, ਸੈਕੰਡਰੀ ਸਕੂਲਸ ਦੇ ਵਿੱਚ, ਕਾਲਜਸ ਦੇ ਵਿੱਚ, ਕਿਉਂਕਿ ਜਿੰਨਾ ਕਲਚਰ ਹੋਣਾ ਚਾਹੀਦਾ, ਕਿਉਂਕਿ ਦੇਖੋ ਜੇ ਚਾਈਨਾ ਨੂੰ ਕੰਪੇਅਰ ਕਰੀਏ ਜਾਂ ਅਮਰੀਕਾ ਨੂੰ ਕੰਪੇਅਰ ਕਰੀਏ, ਹਰ ਕੰਟਰੀ ਦਾ ਇੱਕ ਆਪਣਾ ਸਿਸਟਮ ਹੈ। ਉੱਥੇ ਆਲਮੋਸਟ ਚਾਈਨਾ ਦੇ ਵਿੱਚ 9 ਕਰੋੜ ਬੱਚਾ ਜਾਂ 10 ਕਰੋੜ ਬੱਚਾ ਉਸ ਸਿਸਟਮ ਦੇ ਵਿੱਚ ਕੰਮ ਕਰਦਾ ਹੈਗਾ। ਉਸ 10 ਕਰੋੜ ਦੇ ਵਿੱਚੋਂ 100 ਨਿਕਲਦਾ। ਆਪਾਂ ਜੇ ਕਹੀਏ ਨਾ ਵੀ ਹੁਣ ਆਪਾਂ ਵੀ ਅਸੀਂ ਓਵਰਨਾਈਟ ਅਗਲੀ Olympic ਜਾਂ ਉਦੋਂ ਅਗਲੀ Olympic, ਨਾ, ਇਹ ਤਾਂ ਇੱਕ ਪਲੇਅਰ ਨੂੰ ਇਹ ਜਿਹੜਾ ਸੈੱਟ ਆ, ਜਿਹੜਾ ਹੁਣ ਹਰ ਮੈਡਲ ਲੈ ਕੇ ਆ ਰਿਹਾ, ਬੇਸਿਕਲੀ 2005 ਦੇ ਹੈਗੇ ਆ ਇਹ। ਸੋ 2005 ਤੋਂ ਲੈ ਕੇ ਹੁਣ ਤੱਕ ਇਹ ਕਿੱਥੇ ਕਿੱਥੇ ਇਹਨਾਂ ਨੂੰ ਪ੍ਰੋਬਲਮ ਆਈ, ਕਿੱਥੋਂ ਕਿੱਥੋਂ ਦੀ ਸਿਸਟਮ ਦੇ ਵਿੱਚ ਦੀ ਲੰਘੇ। ਕਈ ਵਾਰੀ ਕੋਚਿਸ ਡਿਫਰੈਂਟ ਸੋਚਦੇ ਆ, ਕਈ ਵਾਰੀ ਸਿਸਟਮ ਡਿਫਰੈਂਟ ਸੋਚਦਾ ਹੈਗਾ। ਸਕੂਲਸ ਦੇ ਵਿੱਚ, ਕਾਲਜਸ ਦੇ ਵਿੱਚ, ਸਾਡੀਆਂ federations, associations, there are lot of problems. ਕਿਉਂਕਿ ਆਪਾਂ ਕਈ ਵਾਰੀ ਨਾ ਕਮੈਂਟ ਕਰਨ ਲੱਗਿਆ ਵੀ ਹਾਂਜੀ ਅੱਛਾ, ਸਾਡੇ ਤਾਂ ਜਿਹੜੇ, ਮੈਂ ਤਾਂ ਹੁਣ ਪੋਲੀਟੀਕਲ ਬੰਦੇ ਵੀ ਦੇਖਦਾ, ਉਹਨਾਂ ਨੂੰ ਐ ਲੱਗਦਾ ਵੀ ਇਹ ਕਿਹੜੀ ਗੱਲ ਆ, ਅੱਛਾ ਗੱਲ ਆ ਤੇ ਤੁਸੀਂ ਕਰਕੇ ਦਿਖਾ ਲਓ ਤਾਂ। ਸੋ ਇਸ ਕਰਕੇ ਸਾਨੂੰ ਇਹਦੇ
ਸਾਡੇ ਪੋਲੀਟੀਸ਼ੀਅਨਸ ਦੀ ਵੀ ਉਨੀ ਡੈਪਥ ਨਹੀਂ ਹੈ ਨਾ।
ਨਹੀਂ, ਡੈਪਥ ਨਹੀਂ ਹੈਗੀ, ਬਿਊਰੋਕਰੈਟਸ ਦੀ ਵੀ ਹੈ ਨਹੀਂ। ਬਿਊਰੋਕਰੈਟਸ ਹਜੇ ਕੀ ਪੜ੍ਹਿਆ ਲਿਖਿਆ ਹੁੰਦਾ, ਇੰਨੀ ਡੈਪਥ ਨਹੀਂ ਹੈਗੀ ਜਿੰਨੀ ਹੋਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਜਿੰਨੀ ਲੇਟੈਸਟ ਸਟੱਡੀ ਹੈਗੀ ਆ, ਉਹਦੇ ਵਿੱਚ 3 ਸਾਲ ਤੋਂ ਲੈ ਕੇ ਤੇ 8 ਸਾਲ ਤੱਕ ਬੱਚਾ ਜਿਹੜਾ, ਉਹਦੇ ਫਿਜ਼ੀਕਲ ਤੇ ਮੈਂਟਲ ਪੈਰਾਮੀਟਰ ਉਹਦੀ ਕਰੈਕਸ਼ਨ ਹੋ ਸਕਦੀ ਆ। ਲੇਟਰ ਸਟੇਜ ਤੇ ਬਹੁਤ ਮਾਈਨਰ ਕਰੈਕਸ਼ਨਸ ਹੋ ਸਕਦੀਆਂ, ਮੇਜਰ ਨਹੀਂ ਹੋ ਸਕਦੀਆਂ। ਪਰ ਸਾਡੇ ਉਹ ਇਹਦਾ ਮਤਲਬ ਹੈਗਾ ਸਾਡਾ ਪ੍ਰੀ ਨਰਸਰੀ ਔਰ ਨਰਸਰੀ, ਜਿੱਥੇ ਕਿ ਸਾਡਾ ਤਾਂ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਹੈ ਨਹੀਂਗਾ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਚੀਜ਼ਾਂ ਵੱਲ ਕਿਸੇ ਵੀ ਸਕੂਲਾਂ ਦੇ ਵਿੱਚ, ਚਾਹੇ ਸਾਡੇ ਪ੍ਰਾਈਵੇਟ ਸਕੂਲ ਹੈਗੇ ਆ, ਕਿਤੇ ਵੀ ਇਹ ਧਿਆਨ ਨਹੀਂ ਹੈਗਾ। ਸੋ ਅਸੀਂ ਓਨਾ ਚਿਰ ਜਿੰਨਾ ਚਿਰ ਉਸ ਡੈਪਥ ਦੇ ਵਿੱਚ ਜਾਂਦੇ ਨਹੀਂ ਹੈ, ਅਸੀਂ ਕਮੈਂਟ ਕਰਨ ਨੂੰ ਤਾਂ ਬਹੁਤ ਕੁਛ ਕਰਦੇ ਹਾਂ, ਟਰੋਲਿੰਗ ਬਹੁਤ ਕਰਦੇ ਹਾਂ, ਵੀ ਉਹ ਜੀ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਹੋਣਾ ਚਾਹੀਦਾ ਸੀ। ਕਈ ਮੇਰੇ ਵਰਗੇ ਤਾਂ ਉਹ ਜਿਹੜਾ ਰਸ਼ੀਆ ਯੂਕਰੇਨ ਦੀ ਵਾਰ ਆ, ਲੰਘੇ ਰਾਜਪੁਰਾ ਨਹੀਂ ਹੁੰਦੇ ਤੇ ਕਮੈਂਟ ਉਹਦੇ 'ਤੇ ਕਰਨ ਡਏ ਹੁੰਦੇ ਵੀ ਇੱਦਾਂ ਕਰਨਾ ਚਾਹੀਦਾ ਸੀ। So I don't think so ਕਿ ਔਰ ਮੈਨੂੰ ਲੱਗਦਾ ਕਿ ਸਾਨੂੰ ਐਜ਼ ਏ ਨੇਸ਼ਨ ਸੀਰੀਅਸਲੀ ਇੱਧਰ ਨੂੰ ਦੇਖਣ ਦੀ ਜ਼ਰੂਰਤ ਹੈ, ਕਿਉਂਕਿ ਸਾਡਾ ਯੂਥ ਜਿਹੜਾ, ਕਿਉਂਕਿ ਮੈਂ ਇਹਨੂੰ ਇਸ ਤਰ੍ਹਾਂ ਵਿਜ਼ੂਅਲਾਈਜ਼ ਕਰਦਾ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਹੈਲਥ ਪ੍ਰੋਬਲਮ ਦਾ, ਜਿਹੜੀ ਖਾਸ ਕਰਕੇ ਮੈਂਟਲ ਹੈਲਥ, ਕਿਉਂਕਿ ਸਾਡਾ ਯੂਥ ਬਹੁਤ ਜ਼ਿਆਦਾ ਜਿਹੜਾ ਆ ਉਹ ਗੈਜਟਸ ਦੇ ਨਾਲ ਜੁੜਿਆ ਹੋਇਆ, ਫੋਨਸ ਦੇ ਨਾਲ ਬਹੁਤ ਜੁੜਿਆ ਹੋਇਆ।
ਮੋਬਾਈਲ ਫੋਨ ਵੀ ਖਾਸ ਤੌਰ
ਸੋ ਆਉਣ ਵਾਲਾ ਸਮਾਂ ਜਿਹੜਾ, ਕਿਉਂਕਿ ਜਿੰਨਾ ਚਿਰ ਕੁਲੈਕਟਿਵਲੀ, ਕਿਉਂਕਿ ਜਿਹੜੀਆਂ ਤੁਹਾਡੀਆਂ ਫੀਲਿੰਗਸ ਆ ਉਹਦੀ ਐਗਜ਼ੀਕਿਊਸ਼ਨ ਜਿਹੜੀ ਉਹ ਬਾਡੀ ਨੇ ਕਰਨੀ ਆ। ਜੇ ਸਿਰਫ ਫੀਲਿੰਗਸ ਹੀ ਰਹਿ ਗਈਆਂ, ਉਹਦੀ ਐਗਜ਼ੀਕਿਊਸ਼ਨ ਨਾ ਹੋਈ, ਜਿਹਨੇ ਇਹਨੂੰ ਡਰਾਈਵ ਕਰਕੇ ਉਸ ਫੀਲਿੰਗਸ ਨੂੰ ਐਗਜ਼ੀਕਿਊਸ਼ਨ ਦੇ ਵਿੱਚ ਲੈ ਕੇ ਜਾਣਾ, ਤੇ ਫਿਰ ਤੁਹਾਡੇ ਮਿਸਮੈਚ ਹੋ ਜਾਊਗਾ ਕਿਤੇ ਮੈਂਟਲ ਲੈਵਲ ਤੇ ਫਿਜ਼ੀਕਲ ਲੈਵਲ ਦੇ ਵਿੱਚ, ਜਿਹੜਾ ਕਿ ਆਉਣ ਵਾਲੇ ਸਮੇਂ ਲਈ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ ਕੋਈ ਬਹੁਤਾ ਚੰਗਾ ਨਹੀਂ ਆ। ਸਾਨੂੰ ਇਹਦੇ ਲਈ ਬੜਾ ਸੀਰੀਅਸ ਐਫਰਟ ਕਰਨੇ ਚਾਹੀਦੇ ਆ, ਸਬ ਜੂਨੀਅਰ ਲੈਵਲ 'ਤੇ ਜਾਂ ਕਹਿ ਲਓ ਪ੍ਰਾਇਮਰੀ ਲੈਵਲ 'ਤੇ, ਹਾਇਰ ਸੈਕੰਡਰੀ ਲੈਵਲ 'ਤੇ, ਸੋ that ultimately ਜ਼ਰੂਰੀ ਨਹੀਂ ਹੈ ਕਿ ਅਸੀਂ Olympic ਮੈਡਲ ਦਾ ਹੀ ਗੱਲ ਕਰੀਏ, ਅਸੀਂ ਹੈਲਦੀ ਨੇਸ਼ਨ ਵੀ ਤਾਂ ਬਣਾਉਣੀ ਹੈ ਨਾ। ਕਿਉਂਕਿ ਜੇ ਚਾਈਨਾ ਦੀ ਪਿਛਲੇ 30 ਸਾਲ ਦੇ ਵਿੱਚ ਨੇਸ਼ਨ ਦੀ 2.5 ਇੰਚ, ਆਫੀਸ਼ੀਅਲੀ 2.5 ਇੰਚ ਹਾਈਟ ਇਨਕਰੀਜ਼ ਹੋ ਗਈ ਬਾਈ ਡੂਇੰਗ ਦਿਸ। ਇਹ ਤਾਂ ਨਹੀਂ ਹੈ ਵੀ ਉਹਨਾਂ ਦੇ ਸਾਰੇ 10 ਕਰੋੜ ਦੇ 10 ਕਰੋੜ ਹੀ ਮੈਡਲ ਲਿਆਉਂਦੇ, ਲੇਕਿਨ ਜੇ ਚੰਗੀ ਸਿਹਤ ਹੋਊਗੀ ਤੇ ਉਹ ਆਟੋਮੈਟਿਕਲੀ ਚੰਗਾ ਸੋਚੂਗਾ। ਸੋ ਉਹ ਸਾਰਾ ਉਹਦੇ ਵਿੱਚ ਮੈਡਲ ਵੀ ਆ ਰਿਹਾ, ਉਹਦੇ ਵਿੱਚ ਚੰਗੀ ਦੇਸ਼ ਵੀ ਚੰਗਾ ਡਿਵੈਲਪ ਹੋ ਰਿਹਾ। ਸਾਡੇ ਹੁਣ ਧੜਾ ਧੜ ਸਟੇਟ ਹੋਸਪੀਟਲਸ ਬਣ ਰਹੇ ਆ। ਮੈਨੂੰ ਲੱਗਦਾ ਵੀ ਹੋਸਪੀਟਲਾਂ ਦੀ ਤਾਂ ਲਾਈਨ ਲੱਗੀ ਹੁੰਦੀ ਆ ਤੇ ਗਰਾਊਂਡਾਂ ਜਿਹੜੀਆਂ ਹੈਗੀਆਂ ਉਹ ਵੀ ਕਿਤੇ ਖਾਲੀ ਪਈਆਂ ਹੁੰਦੀਆਂ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਮੈਨੂੰ ਲੱਗਦਾ ਇੱਕ ਵੈਲ ਥਾਟ ਦੇ ਕੇ ਉਹਨੂੰ ਬੇਸਿਕਲੀ ਡਿਵਰਸੀਫਾਈ ਕਰਨ ਦੀ ਜ਼ਰੂਰਤ ਹੈਗੀ ਹੈ।
ਪ੍ਰਗਟ ਜੀ, ਇੱਕ ਦੋ ਛੋਟੇ ਛੋਟੇ ਹੋਰ ਸਵਾਲ ਆ, ਤੁਸੀਂ ਖੇਡਦੇ ਰਹੇ ਹੋ ਇਸ ਕਰਕੇ ਮੈਂ ਸਵਾਲ ਪੁੱਛ ਰਿਹਾ, ਕਿਉਂਕਿ ਇਹ ਗੱਲ ਉੱਠ ਰਹੀ ਹੈ ਕਿ ਯੂਰੋਪੀਅਨ ਕੰਟਰੀਜ਼ ਜਿਹੜੀਆਂ ਹੈਗੀਆਂ ਉਹਨਾਂ ਦਾ ਦਬਦਬਾ ਹੈਗਾ ਹਰੇਕ ਥਾਂ 'ਤੇ, ਔਰ ਜਦੋਂ ਕਹਿੰਦੇ ਕਿ ਉਹ ਹਾਰਨ ਲੱਗਦੇ ਆ ਉਦੋਂ ਰੂਲ ਆਪਦੇ ਹਿਸਾਬ ਨਾਲ ਡਿਵੈਲਪ ਕਰ ਲੈਂਦੇ ਆ। ਔਰ ਖੇਡਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਪੋਲਿਟਿਕਸ ਚੱਲਦੀ ਹੈ ਇਸ ਲੈਵਲ 'ਤੇ, ਜਿਵੇਂ ਵਿਨੇਸ਼ ਫੋਗਾਟ ਦੇ ਨਾਲ ਹੋਇਆ, ਇੱਕ ਦਿਨ ਪਹਿਲਾਂ ਤਾਂ ਬਿਲਕੁਲ ਠੀਕ ਸੀਗੀ ਔਰ ਅਗਲੇ ਦਿਨ ਉਸਦਾ 100 ਗ੍ਰਾਮ ਵਜਨ ਵੱਧ ਸੀਗਾ, ਉਹਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਗੋਲਡ ਦਾ ਇਹ ਸੁਪਨਾ ਸੀਗਾ ਔਰ ਉਹ ਖੁੰਝ ਗਿਆ ਭਾਰਤ ਉਹਦੇ ਤੋਂ।
ਨਹੀਂ ਦੇਖੋ, ਇਸ ਲੈਵਲ 'ਤੇ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਹੈਗੀਆਂ। ਦੇਖੋ, ਆਪਾਂ ਬਹੁਤ ਇਹਨੂੰ ਟੈਕਨੀਕਲ 'ਚ ਨਾ ਜਾਈਏ ਕਿਉਂਕਿ ਅਸੀਂ ਉਸ ਲੈਵਲ 'ਤੇ ਹਜੇ ਸੋਚਦੇ ਹੀ ਨਹੀਂ ਹੈ, ਕਰਨ ਦੀ ਤਾਂ ਦੂਰ ਦੀ ਗੱਲ ਹੈ, ਕਿਉਂਕਿ ਸਾਡੀਆਂ ਫੈਡਰੇਸ਼ਨ, ਸਾਡੀਆਂ ਐਸੋਸੀਏਸ਼ਨਸ ਇਹਦੇ ਵਿੱਚ ਬਹੁਤ ਵੱਡੀਆਂ ਪ੍ਰੋਬਲਮਸ ਹੈਗੀਆਂ ਆ। ਉਹਦੇ ਬਾਵਜੂਦ ਵੀ ਜਿਹੜੇ ਮੈਂ ਸਮਝਦਾ ਇਹ ਪਲੇਅਰ ਜਿਹੜੇ ਆ ਇੰਨਾ ਪਰਫੋਰਮ ਕਰਦੇ ਹੈਗੇ ਆ, ਉਹ ਵੀ ਇੱਕ ਖਰੀ ਬਿਹਤਰ ਹੈ, ਕਿਉਂਕਿ ਜੇ ਇਹ ਕਿਤੇ ਕੋਈ ਦੂਸਰੇ ਦੇਸ਼ ਹੋਣ ਸ਼ਾਇਦ ਉੱਥੇ ਇੱਦਾਂ ਦੀ ਥੋਟ ਪ੍ਰੋਸੈਸ ਨਹੀਂ ਹੋਊਗੀ। ਸੋ ਮੈਨੂੰ ਲੱਗਦਾ ਕਿ ਸਾਨੂੰ as a country, as a nation, ਕਿ ਸਾਡੀ ਨੇਸ਼ਨ ਹੈਲਦੀ ਹੋਵੇ, ਸਾਡਾ ਨਜ਼ਰੀਆ, ਕਿਉਂਕਿ ਦੇਖੋ ਅਸੀਂ ਡਰੱਗ ਦਾ ਬਹੁਤ ਰੌਲਾ ਪਾਉਂਦੇ ਪੰਜਾਬ ਦੀ, ਜੇ ਸਭ ਤੋਂ ਵਧੀਆ ਰੈਮਡੀ ਹੈਗੀ ਆ ਡਰੱਗਸ ਦੇ ਵਿੱਚੋਂ ਨਿਕਲਣ ਦੀ, ਉਹ sports ਹੈ, ਕਿਉਂਕਿ ਉਸ ਐਨਰਜੀ ਨੂੰ ਚੈਨਲਾਈਜ਼ ਕਰਨ ਲਈ। ਕਿਉਂਕਿ ਮੈਂ ਨਹੀਂ ਕਹਿੰਦਾ ਵੀ ਪਿਛਲੇ ਸਮੇਂ 'ਚ ਅਸੀਂ ਬਹੁਤ ਕੁਛ ਕੀਤਾ, ਅਸੀਂ ਵੀ ਬਹੁਤ ਘੱਟ ਕੀਤਾ ਜਿੰਨਾ ਕਰਨਾ ਚਾਹੀਦਾ ਸੀਗਾ, ਕਿਉਂਕਿ ਜਿੰਨਾ ਚਿਰ ਅਸੀਂ ਉੱਧਰ ਨੂੰ ਸੋਚਦੇ ਨਹੀਂ ਹੈ, ਜਿੰਨਾ ਚਿਰ ਅਸੀਂ ਉੱਧਰ ਨੂੰ ਬਜਟ ਦਾ ਪ੍ਰੋਵੀਜ਼ਨ ਨਹੀਂ ਕਰਦੇ, ਜਿੰਨਾ ਚਿਰ ਉਹ ਸਿੰਸੀਅਰ। ਹੁਣ ਤੁਸੀਂ ਕਿਸੇ ਬਿਊਰੋਕਰੇਟ ਨੂੰ ਪੁੱਛ ਕੇ ਦੇਖ ਲਓ ਕਿ ਤੂੰ ਸੈਕਟਰੀ sports ਜਾਂ ਡਾਇਰੈਕਟਰ sports ਲੱਗਣਾ, ਕੋਈ ਨਹੀਂ ਲੱਗਣਾ ਚਾਹੁੰਦਾ। ਈਵਨ ਸਾਡੇ ਕਈ ਪਲੇਅਰ ਵੀ ਇਹੋ ਜਿਹੇ ਹੈਗੇ ਆ ਜਿਹੜੇ ਉਹ ਜਦ ਕਿ ਉਹਨਾਂ ਦੀ ਐਕਸਪਰਟੀਜ਼ ਹੈਗੀ ਆ, ਮੈਂ ਤਾਂ ਕਹਿੰਦਾ ਹੁੰਦਾ ਵੀ ਯਾਰ ਜਿਹੜੇ ਪੁਲਿਸ 'ਚ ਮੁੰਡੇ ਹੈਗੇ ਆ ਜਾਂ PCS ਹੈਗੇ ਆ, ਇਹਨਾਂ ਨੂੰ ਡਾਇਰੈਕਟਰ sports ਲਾਉਣਾ ਚਾਹੀਦਾ, ਕਿਉਂਕਿ they have a more experience than normal. ਲੇਕਿਨ ਉਹਨਾਂ ਦਾ ਨਜ਼ਰੀਆ ਵੀ ਇੱਧਰ ਨੂੰ ਨਹੀਂ ਹੈ, ਕਿਉਂਕਿ ਸਮਾਜ ਦਾ ਓਵਰਆਲ ਨਜ਼ਰੀਆ ਜਿਹੜਾ ਉਹਦੇ ਵਿੱਚ ਕਿਤੇ ਬਦਲਾਅ ਦੀ ਜ਼ਰੂਰਤ ਹੈਗੀ ਆ। ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਕਹਿੰਦੇ ਵੀ ਅਸੀਂ ਜੇ ਮੈਡਲ ਆਊਗਾ ਤੇ ਤਾਂ ਹੀ ਖੇਡਣਾ। ਬਈ ਇਹ ਇੱਕ ਘੱਟੋ ਘੱਟ ਵੀ 10 ਤੋਂ 20 ਹਜ਼ਾਰ ਪਲੇਅਰ ਜਦੋਂ ਖੇਡਦਾ, ਉਹਦੇ ਵਿੱਚੋਂ ਇੱਕ ਵਰਲਡ ਕਲਾਸ ਪੈਦਾ ਹੁੰਦਾ, ਪਰ ਬਾਕੀ ਉਹਦੇ ਚੋਂ ਕੁਛ ਐਡਮਿਨਿਸਟ੍ਰੇਟਰ ਬਣਨਗੇ, ਕੁਛ ਕਹਿ ਲਓ ਕਿ ਸਪੋਰਟ ਕਰਨ ਵਾਲੇ ਬਣਨਗੇ, ਕੋਈ ਟੈਕਨੀਕਲ ਬੰਦੇ ਬਣਨਗੇ, ਬਟ ਅਲਟੀਮੇਟਲੀ ਹੈਲਦੀ ਤਾਂ ਬਣਨਗੇ ਨਾ। ਸੋ ਹੈਲਦੀ ਤਾਂ ਹੋਣਗੇ ਹੀ ਨਾ।
ਕੁਛ ਵੀ ਨਾ ਬਣਨਗੇ, ਹੈਲਦੀ ਤਾਂ ਹੋਣਗੇ।
ਜਦੋਂ ਬੰਦਾ ਹੈਲਦੀ ਹੋਊਗਾ ਤੇ ਫਿਰ ਉਹਦੇ 'ਚ ਨੈਗੇਟਿਵ ਥਾਟ ਨਹੀਂ ਆਉਂਦਾ, ਉਹ ਪੋਜ਼ਿਟਿਵਲੀ ਸੋਚਦਾ ਕਿ yes, we can do it. So ਇਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਇੱਧਰ ਨੂੰ ਤੋਰਨ ਦੀ ਜ਼ਰੂਰਤ ਹੈਗੀ ਹੈ।
Thank you, ਧੰਨਵਾਦ। ਤਾਂ pargat singh ਜੀ ਸਾਡੇ ਨਾਲ ਸੀਗੇ ਔਰ ਇਹਨਾਂ ਨੇ ਤਮਾਮ ਚੀਜ਼ਾਂ ਨੂੰ ਲੈ ਕੇ ਗੱਲਾਂ ਕਹੀਆਂ ਨੇ, ਜਿਹੜੀਆਂ ਥੋੜ੍ਹੀਆਂ ਬਹੁਤ ਕਮੀਆਂ ਪੇਸ਼ੀਆਂ ਰਹੀਆਂ। ਲੱਗਦਾ ਸੀ ਇਹਨਾਂ ਨੂੰ ਵੀ ਕਿ ਗੋਲਡ ਆਏਗਾ, ਫਿਰ ਸਿਲਵਰ ਆਏਗਾ, ਪਰ ਖੈਰ ਬ੍ਰੌਂਜ਼ ਮੈਡਲ ਲੈ ਕੇ hockey ਦੀ ਟੀਮ ਆ ਰਹੀ ਹੈ। ਪਰ ਚਾਹੀਦਾ ਸਿਸਟਮ ਨੂੰ ਵੀ ਕਿ ਸਿਸਟਮ ਵੀ ਸੁਧਾਰਿਆ ਜਾਵੇ, ਸਿਸਟਮ ਦੇ ਵਿੱਚ ਤਬਦੀਲੀਆਂ ਹੋਣ ਔਰ ਜਿਹੜੇ ਖਿਡਾਰੀ ਹੈ ਇਹਨਾਂ ਨੂੰ ਸਹੂਲਤਾਂ ਚੰਗੀਆਂ ਦਿੱਤੀਆਂ ਜਾਣ ਔਰ ਹੋਰ ਗੇਮ ਨੂੰ ਇੰਪਰੂਵ ਕਰਨ ਦੀ ਲੋੜ ਆ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro punjab tv, Chandigarh.